ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਵੀਰ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਗੱਲਬਾਤ ਬਹੁਤ ਹੀ ਜ਼ਿਆਦਾ ਧਿਆਨ ਨਾਲ ਸੁਣਨ ਵਾਲੀ ਆ। ਜੇਕਰ ਤੁਸੀਂ ਅੱਗੇ ਜਾ ਕੇ ਆਉਣ ਵਾਲੇ ਸਿਆਲਾਂ 'ਚ ਆਂਡੇ ਦੀ ਪ੍ਰੋਡਕਸ਼ਨ ਵਧੀਆ ਲੈਣੀ ਆ ਤੇ ਵਧੀਆ ਜਿਹੜਾ ਪ੍ਰੋਫਿਟ ਕਮਾਉਣਾ ਗਾ, ਕਿਉਂਕਿ ਹਰ ਇੱਕ ਵੀਰ ਨੂੰ ਇਹੀ ਉਮੀਦ ਹੁੰਦੀ ਆ ਕਿ ਆਪਾਂ ਜਿਹੜਾ ਪੋਲਟਰੀ ਫਾਰਮਿੰਗ ਦਾ ਕੰਮ ਕਰਨ ਜਾ ਰਹੇ ਹਾਂ, ਕੋਈ ਵੀ ਚਾਹੇ ਆਪਾਂ ਬਿਜ਼ਨਸ ਕਰਦੇ ਹਾਂ, ਹਰ ਇੱਕ ਬਿਜ਼ਨਸ 'ਚੋਂ ਹਰ ਇੱਕ ਵੀਰ ਨੂੰ ਇਹੀ ਉਮੀਦ ਹੁੰਦੀ ਆ ਕਿ ਆਪਾਂ ਜਿਹੜਾ ਵਧੀਆ ਪ੍ਰੋਫਿਟ ਕਮਾਈਏ। ਸੋ ਇਸੇ ਤਰ੍ਹਾਂ ਪੋਲਟਰੀ ਫਾਰਮਿੰਗ ਦੀ ਗੱਲ ਕਰਦੇ ਹਾਂ ਆਪਾਂ ਕਿ ਜਦੋਂ ਆਪਾਂ ਬੱਚਾ ਪਾਉਂਦੇ ਹਾਂ, ਉਸ ਤੋਂ ਬਾਅਦ ਜਿਹੜਾ 3-4 ਮਹੀਨੇ ਵੇਟ ਕਰਦੇ ਹਾਂ, ਬੱਚਾ ਪਾਉਣ ਤੋਂ ਲੈ ਕੇ ਮੁਰਗੀ ਦੇ ਆਂਡੇ ਦੇ ਆਉਣ ਤੱਕ ਆਪਾਂ ਵੇਟ ਕਰਦੇ ਹਾਂ। ਆਪਾਂ ਨੂੰ ਇਹੀ ਉਮੀਦ ਹੁੰਦੀ ਹੈ ਕਿ ਅੱਗੇ ਜਾ ਕੇ ਆਪਾਂ ਜਿਹੜਾ ਚੰਗਾ ਪ੍ਰੋਫਿਟ ਕਮਾਈਏ, ਮੁਰਗੀ ਆਂਡਾ ਵਧੀਆ ਦੇਵੇ, ਜਿਹੜੀ ਪ੍ਰੋਡਕਸ਼ਨ ਆ, ਐਗ ਪ੍ਰੋਡਕਸ਼ਨ ਆ, ਉਹ ਵਧੀਆ ਹੋਵੇ ਤੇ ਆਪਾਂ ਜਿਹੜਾ ਪ੍ਰੋਫਿਟ ਵਧੀਆ ਕਮਾਈਏ। ਸੋ ਇਸੇ ਵਿਸ਼ੇ ਤੇ ਆਪਣੀ ਅੱਜ ਦੀ ਵੀਡੀਓ ਆ ਗਈ ਕਿ ਆਪਾਂ ਕਿਸ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਆ, ਚੂਚੇ ਨੂੰ ਕਿਸ ਤਰ੍ਹਾਂ ਦੀ ਖੁਰਾਕ ਪਾਉਣੀ ਆ, 2 ਮਹੀਨਿਆਂ ਦੀ ਮੁਰਗੀ ਨੂੰ ਕਿਸ ਤਰ੍ਹਾਂ ਦੀ ਖੁਰਾਕ ਪਾਉਣੀ ਆ, ਅੱਗੇ ਜਾ ਕੇ ਆਪਾਂ ਜਿਹੜੀ ਇਹਨਾਂ ਨੂੰ ਖੁਰਾਕ, ਵਿਟਾਮਿਨ, ਕੈਲਸ਼ੀਅਮ ਕਿਹੜੇ ਕਿਹੜੇ ਦੇਣੇ ਆ, ਤਾਂ ਜੋ ਅੱਗੇ ਜਾ ਕੇ ਇਹ ਵਧੀਆ ਅੰਡਾ ਦੇ ਸਕਣ। ਇਸ ਵਿਸ਼ੇ ਤੇ ਆਪਣੀ ਜਿਹੜੀ ਇਹ ਵੀਡੀਓ ਆ ਗਈ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਸਕਿੱਪ ਕਰਕੇ ਬਿਲਕੁਲ ਵੀ ਨਾ ਦੇਖਿਓ। ਆਪਾਂ ਤੁਹਾਨੂੰ ਪ੍ਰੋਪਰ ਅੱਜ ਡਿਟੇਲ 'ਚ ਜਿਹੜੀ ਗੱਲਬਾਤ ਸਮਝਾਉਣ ਜਾ ਰਹੇ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਜਦੋਂ ਆਪਾਂ ਪੋਲਟਰੀ ਫਾਰਮਿੰਗ ਕਰਦੇ ਆਂਗੇ, ਉਦੋਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਗਾ ਕਿ ਆਪਾਂ ਕਿਸ ਤਰ੍ਹਾਂ ਬੱਚੇ ਨੂੰ ਪਾਲਦੇ ਹਾਂ, ਉਹਨੂੰ ਪ੍ਰੋਪਰ ਫੀਡ 'ਤੇ ਪਾਲਦੇ ਹਾਂ। ਜੇਕਰ ਆਪਾਂ ਉਹਨੂੰ ਫੀਡ ਨਹੀਂ ਪਾਵਾਂਗੇ, ਜੇਕਰ ਆਪਾਂ ਉਹਨੂੰ ਫੀਡ ਨਹੀਂ ਪਾਵਾਂਗੇ ਤਾਂ ਅੱਗੇ ਜਾ ਕੇ ਜਦੋਂ ਬੱਚੇ ਨੇ ਅੱਗੇ ਜਾ ਕੇ ਮੁਰਗੀ ਜਾਂ ਮੁਰਗੇ ਬਣਨਾ, ਉਹ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ 'ਤੇ ਸਮੇਂ ਸਿਰ ਨਹੀਂ ਆਉਣਗੀਆਂ, ਉਦੋਂ ਆਪਾਂ ਨੂੰ ਜਿਹੜਾ ਘਾਟਾ ਕਾਫੀ ਝੱਲਣਾ ਪੈ ਸਕਦਾ। ਸੋ ਜਦੋਂ ਆਪਾਂ ਬੱਚਾ ਪਾਲਦੇ ਹਾਂ, ਆਪਾਂ ਨੂੰ ਪ੍ਰੋਪਰ ਫੀਡ 'ਤੇ ਜਿਹੜਾ ਬੱਚਾ ਪਾਲਣਾ ਪਊਗਾ।
ਪ੍ਰੋਪਰ ਜਿਹੜੀ, ਚਾਹੇ ਤੁਸੀਂ ਫੀਡ ਬਜ਼ਾਰੂ ਲਗਾ ਲਓ, ਚਾਹੇ ਫਿਰ ਫੀਡ ਆਪਣੇ ਘਰੇ ਬਣਾਈ ਹੋਵੇ। ਹੁਣ ਜਦੋਂ ਆਪਾਂ ਘਰੇ ਤਿਆਰ ਕਰਦੇ ਹਾਂ ਫੀਡ, ਪਹਿਲਾਂ ਆਪਾਂ ਘਰੇ ਜਿਹੜੀ ਫੀਡ ਤਿਆਰ ਕਰਦੇ ਹਾਂ ਉਹ 'ਤੇ ਗੱਲਬਾਤ ਕਰਦੇ ਆਂਗੇ। ਜਦੋਂ ਆਪਾਂ ਫੀਡ ਘਰੇ ਤਿਆਰ ਕਰਦੇ ਹਾਂ, ਉਹ 'ਚ ਪ੍ਰੋਪਰ ਵਿਟਾਮਿਨ, ਕੈਲਸ਼ੀਅਮ ਦੀ ਮਾਤਰਾ ਪ੍ਰੋਪਰ ਹੋਣੀ ਚਾਹੀਦੀ ਹੈਗੀ। ਕਈ ਵੀਰਾਂ ਨੂੰ ਨੌਲੇਜ ਨਹੀਂ ਹੁੰਦੀ, ਉਹ ਘਰੇ ਫੀਡ ਤਿਆਰ ਕਰਨ ਲੱਗ ਜਾਂਦੇ ਨੇ, ਉਹ ਪ੍ਰੋਪਰ ਕੈਲਸ਼ੀਅਮ, ਵਿਟਾਮਿਨ ਉਹ 'ਚ ਨਹੀਂ ਪਾਉਂਦੇ। ਜਿਹੜੀ ਬਜ਼ਾਰੂ ਫੀਡ ਹੁੰਦੀ ਆ, ਉਹ 'ਚ ਪ੍ਰੋਪਰ ਬੈਲੈਂਸ ਕਰਕੇ ਹਰ ਇੱਕ ਚੀਜ਼ ਪਾਈ ਹੁੰਦੀ ਆ। ਸੋ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰੇ ਵੀਰਾਂ ਨੂੰ ਕਿ ਆਪਾਂ ਨੂੰ ਬੱਚੇ ਨੂੰ ਜਿਹੜੀ 2 ਮਹੀਨੇ ਫੀਡ ਪਾਉਣੀ ਆ, ਉਹ ਪ੍ਰੋਪਰ ਫੀਡ ਪਾਉਣੀ ਹੈਗੀ, ਜਿਸ ਵਿੱਚ ਪ੍ਰੋਪਰ ਪ੍ਰੋਟੀਨ ਵਗੈਰਾ ਸਾਰਾ ਕੁਝ ਐਡ ਹੋਵੇ, ਤਾਂ ਕਿ ਉਹ ਅੱਗੇ ਜਾ ਕੇ ਟਾਈਮ ਸਿਰ ਜਿਹੜਾ ਆਂਡੇ ਤੇ ਆ ਸਕੇ ਮੁਰਗੀ। ਸੋ ਪਹਿਲੀ ਤਾਂ ਗੱਲ ਹੋ ਗਈ ਫੀਡ ਦੀ। ਅਗਲੀ ਗੱਲ ਕਰਦੇ ਹਾਂ ਦੋਸਤੋ ਰੱਖ ਰਖਾਵ ਦੀ। ਜੇਕਰ ਆਪਣਾ ਰੱਖ ਰਖਾਵ ਵਧੀਆ ਹੋਊਗਾ ਤਾਂ ਵੀ ਐਗ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋਊਗੀ। ਜਦੋਂ ਰੱਖ ਰਖਾਵ ਆਪਣਾ ਵਧੀਆ ਨਹੀਂ ਹੋਊਗਾ ਤਾਂ ਜਿਹੜੀ ਅੱਗੇ ਜਾ ਕੇ ਆਂਡੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਘੱਟ ਜਾਂਦੀ ਆ ਤੇ ਆਪਾਂ ਨੂੰ ਜਿਹੜਾ ਘਾਟੇ ਝੱਲਣੇ ਪੈਂਦੇ ਨੇਗੇ। ਸੋ ਰੱਖ ਰਖਾਵ ਆਪਣਾ ਬਹੁਤ ਜ਼ਿਆਦਾ ਚੰਗਾ ਹੋਣਾ ਚਾਹੀਦਾ, ਜੇਕਰ ਆਪਾਂ ਅੱਗੇ ਜਾ ਕੇ ਵਧੀਆ ਅੰਡਾ ਲੈਣਾ ਚਾਹੁੰਦੇ ਆ। ਹੁਣ ਆਪਾਂ ਜਿਹੜਾ ਇਹਨਾਂ ਨੂੰ ਪਾਣੀ ਦੇ ਵਿੱਚ ਮਿਲਾ ਕੇ ਕੈਲਸ਼ੀਅਮ ਦੇਣਾ, ਉਹਦੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹਨੂੰ ਤੁਸੀਂ ਕਿਹੜਾ ਕੈਲਸ਼ੀਅਮ ਦੇਣਾ ਗਾ, ਜਿਹੜਾ ਪਾਣੀ 'ਚ ਮਿਲਾ ਕੇ ਦੇਣਾ ਗਾ। ਦੋਸਤੋ, ਜਦੋਂ ਕੈਲਸ਼ੀਅਮ ਦੀ ਗੱਲ ਆਉਂਦੀ ਆ, ਉਦੋਂ ਆਪਾਂ ਗੱਲ ਕਰਦੇ ਹਾਂ ਔਸਤੋਵਿਟ ਕੈਲਸ਼ੀਅਮ ਦੀ, ਜਿਹੜਾ ਆਪਾਂ ਨੇ ਖੁਦ ਨੇ ਵਰਤਿਆ ਹੋਇਆ ਹੈਗਾ। ਜਿਹੜੀ ਚੀਜ਼ ਆਪਣੀ ਵਰਤੀ ਹੋਊਗੀ, ਆਪਾਂ ਉਹੀ ਤੁਹਾਨੂੰ ਵਰਤਣ ਲਈ ਕਹਾਂਗੇ। ਮਾਰਕੀਟ 'ਚੋਂ ਔਸਤੋਵਿਟ ਕੈਲਸ਼ੀਅਮ ਬਹੁਤ ਹੀ ਆਸਾਨੀ ਨਾਲ ਮਿਲ ਜਾਂਦਾ ਗਾ। ਜਦੋਂ ਬੱਚਾ 1 ਮਹੀਨੇ ਤੋਂ ਉੱਪਰ ਹੋ ਗਿਆ, ਉਦੋਂ ਤੁਸੀਂ ਜਿਹੜਾ ਔਸਥੋਵਿਟ ਕੈਲਸ਼ੀਅਮ ਬੱਚੇ ਨੂੰ ਪਾਉਣਾ ਗਾ। ਉਹ ਕੈਲਸ਼ੀਅਮ ਪਾਉਣ ਦੇ ਫਾਇਦੇ ਮੈਂ ਤੁਹਾਨੂੰ ਹੁਣ ਦੱਸ ਦਾਂਗਾ, ਪ੍ਰੋਪਰ ਡਿਟੇਲ 'ਚ ਦੱਸੂੰਗਾ। ਵੀਡੀਓ ਥੋੜ੍ਹੀ ਜਿਹੀ ਲੰਬੀ ਭਾਵੇਂ ਹੋ ਜੇ, ਪਰ ਜਾਣਕਾਰੀ ਵਾਲੀ ਹੋਊਗੀ, ਤੁਸੀਂ ਐਂਡ ਤੱਕ ਬਣੇ ਰਹੋ। ਬਹੁਤ ਵਧੀਆ ਵਧੀਆ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਣ ਜਾ ਰਿਹਾ। ਔਸਤੋਵਿਟ ਕੈਲਸ਼ੀਅਮ ਹੁੰਦਾ ਦੋਸਤੋ ਜਿਹੜਾ, ਇਹ ਇੱਕ ਤਾਂ ਜਿਹੜੀਆਂ ਇਹਨਾਂ ਦੀਆਂ ਮੁਰਗੀਆਂ ਦੀਆਂ ਹੱਡੀਆਂ ਹੁੰਦੀਆਂ ਨੇ, ਮੁਰਗੀਆਂ ਦੀਆਂ ਹੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਬਹੁਤ ਸਹੀ ਰੱਖਦਾ ਗਾ, ਪ੍ਰੋਪਰ ਮੇਨਟੇਨ ਰੱਖਦਾ ਗਾ। ਅਗਲੀ ਗੱਲ, ਜਦੋਂ ਆਪਾਂ ਕੈਲਸ਼ੀਅਮ ਇਹਨਾਂ ਨੂੰ ਪਾਉਣੇ ਆਗੇ, ਜਦੋਂ ਮੁਰਗੀ ਵੱਡੀ ਹੋ ਕੇ ਆਂਡੇ ਤੇ ਆਊਗੀ, ਉਦੋਂ ਐਗ ਪ੍ਰੋਡਕਸ਼ਨ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ।
ਜਦੋਂ ਆਪਾਂ ਕੈਲਸ਼ੀਅਮ ਨਹੀਂ ਪਾਉਂਦੇ, ਉਹਦੇ ਨੁਕਸਾਨ ਮੈਂ ਤੁਹਾਨੂੰ ਦੱਸਦਾ ਹੁਣ। ਦੋ ਤਿੰਨ ਨੁਕਸਾਨ ਨੇ, ਮੈਂ ਤੁਹਾਨੂੰ ਪ੍ਰੋਪਰ ਦੱਸੂੰਗਾ। ਜਦੋਂ ਦੋਸਤੋ ਮੁਰਗੀ ਆਪਣੀ ਆਂਡੇ ਤੇ ਆ ਜਾਂਦੀ ਹੈ, ਕਈ ਵਾਰ ਕੱਚਾ ਅੰਡਾ ਮੁਰਗੀ ਦਿੰਦੀ ਹੈਗੀ। ਆਂਡਾ ਪਿਲਪਿਲਾ ਜਾਂ ਕੱਚਾ ਜਿਹਾ ਹੁੰਦਾ ਗਾ। ਕਈ ਵੀਰ ਮੈਨੂੰ ਹੁਣ ਮੈਸੇਜ ਕਰਕੇ ਪੁੱਛਦੇ ਨੇ ਕਿ ਵੀਰੇ, ਆਂਡੇ ਮੁਰਗੀਆਂ ਕੱਚੇ ਦਿੰਦੀਆਂ ਨੇ। ਉਹ ਬਾਈ ਜੀ, ਜਿਹੜੀ ਕੈਲਸ਼ੀਅਮ ਦੀ ਘਾਟ ਹੁੰਦੀ ਹੈ ਮੁਰਗੀਆਂ 'ਚ, ਜਦੋਂ ਆਪਾਂ ਉਹਨਾਂ ਨੂੰ ਪ੍ਰੋਪਰ ਜਿਹੜਾ ਕੈਲਸ਼ੀਅਮ ਨਹੀਂ ਪਾਉਂਦੇ, ਉਦੋਂ ਇਹ ਅੱਗੇ ਜਾ ਕੇ ਆਪਾਂ ਨੂੰ ਜਿਹੜੀ ਦਿੱਕਤ ਆਊਗੀ ਹੀ ਆਊਗੀ। ਸੋ ਔਸਤੋਵਿਟ ਕੈਲਸ਼ੀਅਮ ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਆਪਾਂ ਕਹਿ ਸਕਦੇ, 150 ਰੁਪਏ ਦਾ 1 ਲੀਟਰ ਆ ਜਾਂਦਾ ਗਾ। ਆਪਾਂ ਆਪਣੀਆਂ ਮੁਰਗੀਆਂ ਨੂੰ ਵੀ ਦਿੰਦੇ ਆਂਗੇ। ਸੋ ਹੁਣ ਤੁਸੀਂ ਦੇਖ ਸਕਦੇ ਹੋ, ਆਪਣੀਆਂ ਮੁਰਗੀਆਂ ਬਹੁਤ ਜ਼ਿਆਦਾ ਆਂਡੇ ਦੇ ਰਹੀਆਂ ਨੇ। ਲਗਭਗ ਦੋਸਤੋ ਡੇਲੀ ਆਂਡੇ, ਜਿੰਨੀਆਂ ਮੁਰਗੀਆਂ ਨੇ ਸਾਰੀਆਂ ਆਂਡੇ ਦਿੰਦੀਆਂ ਨੇਗੀਆਂ। ਕੀ ਕਹਿਣਾ, 4-5 ਦਿਨਾਂ ਬਾਅਦ ਇੱਕ ਮੁਰਗੀ ਕੋਈ ਨਾਗਾ ਪਾ ਜੇ, ਨਹੀਂ ਪ੍ਰੋਪਰ ਇਹਨਾਂ ਦਾ ਡੇਲੀ ਆਂਡਾ ਗਾ। ਸੋ ਜੇਕਰ ਤੁਸੀਂ ਔਸਤੋਵਿਟ ਕੈਲਸ਼ੀਅਮ ਜਿਹੜਾ ਬੱਚਿਆਂ ਨੂੰ ਪਾਉਂਦੇ ਰਹਿੰਦੇ ਹੋ, ਤਾਂ ਅੱਗੇ ਜਾ ਕੇ ਤੁਹਾਨੂੰ ਬਹੁਤ ਵਧੀਆ ਜਿਹੜਾ ਅਸਰ ਮਿਲੂਗਾ। ਜੇਕਰ ਤੁਸੀਂ ਬਿਮਾਰੀਆਂ ਤੋਂ ਦੂਰ ਰੱਖਣਾ, ਤੁਸੀਂ ਕੀ ਪਾਉਣਾ ਇਹਨਾਂ ਨੂੰ? ਹੁਣ ਗੱਲ ਕਰਦੇ ਹਾਂ ਦੋਸਤੋ, ਛੋਟੀਆਂ-ਮੋਟੀਆਂ ਜਿਹੜੀਆਂ ਇਹਨਾਂ 'ਚ ਬਿਮਾਰੀਆਂ ਆਉਂਦੀਆਂ ਨੇ, ਉਹਨਾਂ ਦਾ ਇੱਕੋ ਹੀ ਇੱਕ ਹੱਲ ਹੈਗਾ, ਉਹ ਵੀ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਣ ਜਾ ਰਿਹਾ ਗਾ। ਸੋ ਉਹ ਹੱਲ ਆ ਦੋਸਤੋ, ਬਿਮਰਲ ਆਉਂਦਾ ਇੱਕ ਲਿਕੁਇਡ ਬਿਮਰਲ ਆਉਂਦਾ ਗਾ। ਸੋ ਉਹ ਆਪਾਂ ਇਹਨਾਂ ਨੂੰ ਪਾ ਸਕਦੇ ਆਂਗੇ। ਉਹ ਪਾਣੀ 'ਚ ਮਿਲਾ ਕੇ ਪਾਉਣਾ ਗਾ ਆਪਾਂ ਨੇ। ਮੈਂ ਤੁਹਾਨੂੰ ਮਾਤਰਾ ਵੀ ਦੱਸ ਦੂੰ ਵੀਡੀਓ ਦੇ ਐਂਡ 'ਚ, ਵੀਡੀਓ ਨਾਲ ਬਣੇ ਰਹੋ ਵੀ ਕਿੰਨੀ ਮਾਤਰਾ ਪਾਉਣੀ ਹੈਗੀ ਉਹਦੀ। ਸੋ ਜਿਹੜਾ ਉਹ ਪਾਣੀ ਦੇ ਵਿੱਚ ਮਿਲਾ ਕੇ ਉਹ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਉਹ ਜਿਹੜਾ ਬਿਮਰਲ ਹੁੰਦਾ ਗਾ, ਜਿਸ ਤਰ੍ਹਾਂ ਮੁਰਗੀਆਂ ਸੁਸਤ ਬੈਠੀਆਂ ਨੇ ਜਾਂ ਮੁਰਗੇ ਜਾਂ ਮੁਰਗੀਆਂ ਸੁਸਤ ਬੈਠੀਆਂ ਨੇ, ਕੁਛ ਖਾ ਪੀ ਨਹੀਂ ਰਹੀਆਂ, ਠੀਕ ਹੈ ਜੀ, ਜਾਂ ਫਿਰ ਮੂੰਹ ਨੂੰ ਖੋਲ੍ਹ ਕੇ ਬੱਚੇ ਸਾਹ ਲੈਂਦੇ ਨੇ, ਉਦੋਂ ਉਹ ਜਿਹੜਾ ਬਿਮਰਲ ਬਹੁਤ ਕਾਮਯਾਬ ਆਪਣੇ ਮੁਰਗੇ ਮੁਰਗੀਆਂ ਤੇ। ਸੋ ਬਿਮਰਲ ਆਪਣੇ ਘਰੇ ਲਿਆ ਕੇ ਸਾਰੇ ਵੀ ਰੱਖੋ, ਚਾਹੇ ਕੋਈ ਫਾਰਮਿੰਗ ਕਰਦਾ ਵਧੀਆ ਵੱਡੇ ਪੱਧਰ ਤੇ ਜਾਂ ਫਿਰ ਕੋਈ ਘਰੇ ਮੁਰਗੀਆਂ ਰੱਖਦਾ, ਉਹਨਾਂ ਲਈ ਵੀ ਜਿਹੜਾ ਬਿਮਰਲ ਬਹੁਤ ਹੀ ਵਧੀਆ। ਬਿਮਰਲ ਹਰ ਇੱਕ ਦੇ ਘਰੇ ਹੋਣਾ ਜ਼ਰੂਰੀ ਆ, ਜਿਹੜੇ ਵੀਰ ਮੁਰਗੀਆਂ ਰੱਖਦੇ ਨੇ, ਬਿਮਰਲ ਤੇ ਔਸਤੋਵਿਟ। ਅਗਲੀ ਗੱਲ ਕਰਦੇ ਹਾਂ ਦੋਸਤੋ, ਜਿਹੜਾ ਇਹਨਾਂ ਦੇ ਇੰਜੈਕਸ਼ਨ ਲੱਗਦੇ ਆ, ਜਿਸ ਤਰ੍ਹਾਂ ਰਾਣੀ ਖੇਤ ਦਾ ਇੰਜੈਕਸ਼ਨ ਹੋ ਗਿਆ, ਲਸੋਟਾ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹਨੂੰ ਆਪਾਂ ਡਾਕਟਰੀ ਭਾਸ਼ਾ 'ਚ F1 ਵੀ ਕਹਿ ਦਿੰਦੇ ਆ। ਦੋਸਤੋ, ਜਿਹੜਾ ਟੀਕਾਕਰਨ ਆ ਇਹਨਾਂ ਦਾ, ਵੈਕਸੀਨੇਸ਼ਨ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਜੇਕਰ ਆਪਾਂ ਚਲੋ ਘਰੇ 10, 15, 20 ਰੱਖਦੇ ਹਾਂ, 50 ਰੱਖਦੇ ਹਾਂ, ਉੱਥੇ ਤਾਂ ਚਲੋ ਉਹ ਆਪਾਂ ਜੇ ਨਹੀਂ ਵੀ ਕਰਾਂਗੇ ਤਾਂ ਵੀ ਸਰ ਜੂਗਾ। ਜੇਕਰ ਆਪਾਂ ਕਮਰਸ਼ੀਅਲ ਤੌਰ ਤੇ ਆਪਾਂ ਜਿਹੜਾ ਫਾਰਮਿੰਗ ਕਰ ਰਹੇ ਹਾਂ ਜਾਂ ਆਪਾਂ ਘਰੇ ਰੱਖ ਰਹੇ ਹਾਂ 100-200 ਬਰਡ, ਉੱਥੇ ਵੈਕਸੀਨੇਸ਼ਨ ਦਾ ਲੱਗਣਾ ਇਹਨਾਂ ਦੇ ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਆਪਾਂ ਵੈਕਸੀਨੇਸ਼ਨ ਨਹੀਂ ਕਰਾਂਗੇ ਤਾਂ ਆਪਾਂ ਨੂੰ ਅੱਗੇ ਜਾ ਕੇ ਇਹਨਾਂ ਨੂੰ ਕਈ ਬਿਮਾਰੀਆਂ ਲੱਗ ਸਕਦੀਆਂ ਨੇ ਤੇ ਆਪਣੇ ਜਾਨਵਰ ਮਰ ਵੀ ਸਕਦੇ ਨੇ। ਸੋ ਇੱਕ ਤਾਂ ਲਸੋਟਾ ਵੈਕਸੀਨੇਸ਼ਨ ਹੁੰਦੀ ਆ, ਤੇ ਜਿਹੜੀ ਲਸੋਟਾ ਵੈਕਸੀਨੇਸ਼ਨ ਆ ਦੋਸਤੋ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਜਾਨਵਰਾਂ ਨੂੰ ਰਾਣੀ ਖੇਤ ਬਿਮਾਰੀ ਆਉਂਦੀ ਆ, ਉਦੋਂ ਲਸੋਟਾ ਵੈਕਸੀਨੇਸ਼ਨ ਲਗਾਈ ਜਾਂਦੀ ਆ। ਪਰ ਜੇਕਰ ਆਪਾਂ ਪਹਿਲਾਂ ਹੀ ਇਹਨਾਂ ਨੂੰ ਲਸੋਟਾ ਵੈਕਸੀਨੇਸ਼ਨ ਕਰ ਦੇਵਾਂਗੇ ਤਾਂ ਉਹ ਬਿਮਾਰੀ ਆਉਣ ਦੇ ਚਾਂਸ ਬਿਲਕੁਲ ਹੀ ਖਤਮ ਹੋ ਜਾਂਦੇ ਨੇ। ਸੋ ਜਿਹੜੀ ਲਸੋਟਾ ਵੈਕਸੀਨੇਸ਼ਨ ਕਰਨੀ ਆ, ਉਹ ਬੱਚਿਆਂ ਦੇ ਕਰਨੀ ਹੁੰਦੀ ਆ। ਤੁਸੀਂ ਡਰੋਪ ਵੀ ਪਾ ਸਕਦੇ ਹੋ ਅੱਖ 'ਚ, ਤੇ ਨੱਕ 'ਚ ਵੀ ਪਾ ਸਕਦੇ ਹੋ, ਤੇ ਕੰਨ 'ਚ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਜੇ ਕੋਈ ਵੈਕਸੀਨੇਸ਼ਨ ਕਰ ਸਕਦਾ ਇੰਜੈਕਸ਼ਨ ਰਾਹੀਂ, ਤੁਸੀਂ ਇੰਜੈਕਸ਼ਨ ਵੀ ਲਗਾ ਕੇ ਕਰ ਸਕਦੇ ਹੋ। ਇਹ ਦੋ ਤਿੰਨ ਢੰਗ ਹੁੰਦੇ ਨੇ। ਸੋ ਜੇਕਰ ਦੋਸਤੋ ਆਪਾਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਾਂ ਮੁਰਗੀ ਫਾਰਮਿੰਗ ਜਾਂ ਪੋਲਟਰੀ ਫਾਰਮਿੰਗ 'ਚ ਆਪਾਂ ਬਹੁਤ ਵਧੀਆ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਬਾਕੀ ਜਦੋਂ ਆਪਾਂ ਬੱਚਾ ਲੈਣਾ, ਉਦੋਂ ਬਹੁਤ ਧਿਆਨ ਨਾਲ ਬੱਚਾ ਖਰੀਦਣਾ ਗਾ। ਬੱਚਾ ਲੈਣ ਵੇਲੇ ਆਪਾਂ ਨੇ ਠੱਗੀ ਦਾ ਸ਼ਿਕਾਰ ਨਹੀਂ ਹੋਣਾ। ਜਿਹੜੇ ਵੀਰ ਹੈਚਰੀ ਵਾਲੇ ਵੀਰ ਵਧੀਆ ਪੱਧਰ ਤੇ ਕੰਮ ਕਰਦੇ ਨੇ, ਪਿਓਰ ਨਸਲ ਦਾ ਬੱਚਾ ਵੇਚਦੇ ਨੇ, ਤੁਸੀਂ ਪਤਾ ਕਰੋ, ਲੇਟ ਲੈ ਲਿਓ 15 ਦਿਨ, ਪਰ ਜਿਹੜਾ ਪਿਓਰ ਬਰੀਡ ਦਾ ਬੱਚਾ ਹੀ ਪਾਓ, ਜੋ ਆਪਾਂ ਨੂੰ ਅੱਗੇ ਜਾ ਕੇ ਪ੍ਰੋਫਿਟ ਵੀ ਦੇ ਦੇ ਸਹੀ ਢੰਗ ਨਾਲ ਤੇ ਆਪਾਂ ਜਿਹੜਾ ਅੱਗੇ ਵੀ ਬਿਜ਼ਨਸ ਕਰ ਸਕੀਏ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ। ਜੇਕਰ ਕਿਸੇ ਵੀ ਵੀਰ ਨੂੰ ਕਿਸੇ ਵੀ ਟੌਪਿਕ ਤੇ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਉਸੇ ਟੌਪਿਕ ਤੇ ਵੀਡੀਓ ਵੀ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਾ ਦੇਵਾਂਗੇ। ਬਾਕੀ ਆਪਾਂ ਸਮੇਂ-ਸਮੇਂ ਸਿਰ ਤੁਹਾਨੂੰ ਜਾਣਕਾਰੀ ਦਿੰਦੇ ਹੀ ਰਹਿੰਦੇ ਆ, ਜਿੰਨੀ ਕੁ ਆਪਾਂ ਨੂੰ ਨੌਲੇਜ ਆ। ਸੋ ਜੇ ਕਿਸੇ ਵੀਰ ਨੂੰ ਇਸ ਤੋਂ ਇਲਾਵਾ ਵੀ ਕੋਈ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀਡੀਓ ਬਣਵਾ ਸਕਦੇ ਹੋ। ਬਾਕੀ ਆਪਾਂ ਦੋਸਤੋ ਇੱਕ WhatsApp group ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਮੁਰਗੀਆਂ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਆ, ਪ੍ਰੋਪਰ ਵੈਕਸੀਨੇਸ਼ਨ ਕਿਵੇਂ ਹੁੰਦੀ ਆ ਜਾਂ ਫਿਰ ਰੱਖ ਰਖਾਵ ਕਿਵੇਂ ਆ। ਸਾਰੇ ਵੀਰ ਉਹ 'ਚ ਜਿਹੜੇ ਐਕਸਪਰਟ ਨੇ ਉਹ 'ਚ ਐਡ ਨੇ ਗਰੁੱਪ 'ਚ। ਜਿਹੜੇ ਵੀਰ ਨੇ ਉਹ ਗਰੁੱਪ 'ਚ ਐਡ ਹੋਣਾ, ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number comment ਕਰਕੇ ਤੁਸੀਂ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ।